ਕਵਾਇਲਾ ਬਾਰਡਰ ਦੇ ਵਪਾਰ ਵੀ ਬੰਦ ਕਰਤਾ ਗਿਆ ਠੀਕ ਹੈ ਮੇਰੀ ਮੇਰੀ ਮੰਗ ਹੈ ਕਿ ਕਰਤਾਰਪੁਰ ਸਾਹਿਬ ਲੰਗਾ ਵੀ ਜਿਹੜਾ ਖੁੱਲਣਾ ਚਾਹੀਦਾ ਤੇ ਵਾਗਾ ਬਾਰਡਰ ਜਿਹੜਾ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਆਨ ਕੰਟਰੀਆਂ ਦਾ ਉਹ ਖੁੱਲਣਾ ਚਾਹੀਦਾ ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ ਜਿਹੜਾ ਕਰਤਾਰਪੁਰ ਲੰਗਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ ਤੇ ਜਿੱਥੇ ਵੀ ਸਿੱਖ ਵਸਦੇ ਆ ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਆ ਇਹਦੇ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ ਸੋ ਲੰਗੇ ਤੋਂ ਤੁੰਤ ਜਿਹੜਾ ਖੋਲਣਾ ਚਾਹੀਦਾ ਉਹ ਵਾਗਾ ਬਾਰਡਰ ਜਿਹੜਾ ਜਲਦੀ ਤੋਂ ਜਲਦੀ ਖੋਲਣਾ ਚਾਹੀਦਾ ਜਿਹੜਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ ਪੰਜਾਬ ਦੇ ਸਾਡੀਆਂ ਪਹਿਲਾਂ ਵੀ ਸੱਦੀਆਂ ਵਗੈਰਾ ਜਾਂਦੀਆਂ ਸੀਗੀਆਂ ਜਦੋਂ ਖੁੱਲ ਜਾਊਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ ਸਾਡੇ ਪੰਜਾਬ ਨੂੰ ਹੋਊਗਾ ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ ਸਾਨੂੰ ਵੀ ਉਹਦਾ ਅੰਬਸਰ ਨੂੰ ਬਹੁਤ ਫਾਇਦਾ ਹੈ ਬਿਲਕੁਲ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਬਣ ਗਿਆ ਠੀਕ ਹੈ ਸ਼ਾਂਤੀ ਆ ਦੇਖੋ ਠੀਕ ਹੈ ਹੁਣ ਮਾਹੌਲ ਠੀਕ ਹੋ ਗਿਆ